ਤੇ ਤੁਸੀਂ ਥੋੜਾ ਜਿਹਾ ਇਹ ਦੱਸੋ ਕਿ ਜਿਹੜਾ ਖਾਣ ਪੀਣ ਆ, ਇਹ ਉਮਰ ਦੇ ਉੱਤੇ ਵੀ ਮਾਰ ਕਰਦਾ?
ਬਹੁਤ ਵੱਡਾ ਇਫੈਕਟ ਪੈਂਦਾ ਜੀ ਇਹਦਾ। ਮੁੰਡਿਆਂ ਨੂੰ ਕੁੜੀਆਂ, ਕੁੜੀਆਂ ਨੂੰ ਮੁੰਡੇ, ਗੱਡੀਆਂ, ਕਾਰਾਂ, ਲਾਊਡ ਮਿਊਜ਼ਿਕ, ਇਹ ਬਹੁਤ ਵਧੀਆ ਲੱਗਦਾ ਯੰਗ ਏਜ ਦੇ ਵਿੱਚ। ਇਹ ਕਾਹਤੇ ਆ? ਇਹ ਆਪਣੇ ਹਾਰਮੋਨਸ ਦਾ ਰੋਲ ਪਲੇ ਆ। ਅੱਜ ਆਪਣੇ ਹਾਰਮੋਨਸ ਪੀਕ ਤੇ ਆ, ਇਹ ਆਪਾਂ ਨੂੰ ਚੀਜ਼ ਬਹੁਤ ਵਧੀਆ ਲੱਗਦੀ ਆ। ਜਦੋਂ ਆਪਾਂ 40 ਟੱਪਦੇ ਆ, ਫਿਰ ਆਪਾਂ ਨੂੰ ਇਹ ਚੀਜ਼ਾਂ ਥੋੜ੍ਹੀਆਂ ਐਂ ਲੱਗਦਾ ਵੀ ਯਾਰ ਛੱਡ, ਇਹਨਾਂ ਤੋਂ ਆਪਾਂ ਕੀ ਕਰਾਉਣਾ ਨਾ, ਸਿੰਪਲ ਲਾਈਫ ਸਟਾਈਲ ਜੀਓ। ਆਪਾਂ ਕਹਿੰਦੇ ਬੰਦੇ ਸਿਆਣੇ ਹੋ ਗਏ। ਉਹ ਸਿਆਣੇ ਨਹੀਂ ਹੋਏ, ਉਹਨਾਂ ਦੇ ਹਾਰਮੋਨਸ ਨੀਚੇ ਆ ਗਏ। ਜਿਹੜੇ ਬੰਦੇ ਦੇ ਹਾਰਮੋਨਸ ਪੀਕ ਤੇ ਨੇ, ਫਿਰ ਉਹ ਭਾਵੇਂ 50 ਦਾ, ਭਾਵੇਂ ਉਹ 60 ਦਾ, ਭਾਵੇਂ ਉਹ 70 ਦਾ, ਫਿਰ ਮੈਟਰ ਨਹੀਂ ਕਰਦਾ। ਆਪਾਂ ਸੁਣਦੇ ਹੁੰਦੇ ਆ ਨਾ ਫਿਟਨੈਸ ਦੇ ਵਿੱਚ।
ਉਮਰ ਜਿਹੜੀ ਮਰਜ਼ੀ ਹੋਵੇ, ਹਾਰਮੋਨਸ ਨੂੰ ਆਪਾਂ ਰੱਖ ਸਕਦੇ ਹਾਂ ਪੀਕ ਤੇ?
ਹਾਰਮੋਨਸ ਬਿਲਕੁਲ, ਤੁਸੀਂ ਵਿਦ ਡਾਈਟ, ਵਿਦ ਐਕਸਰਸਾਈਜ਼।
ਅੱਛਾ ਕਰਮਨ, ਇੱਕ ਆਮ ਜਿਵੇਂ ਮੈਂ ਸ਼ੁਰੂਆਤ ਦੇ ਵਿੱਚ ਕਿਹਾ ਕਿ ਬਹੁਤ ਹੈਲਦੀ ਦਿਖਣ ਵਾਲੇ ਬੰਦੇ ਬਹੁਤ ਛੇਤੀ ਚਲੇ ਜਾਂਦੇ, ਮਤਲਬ ਕਈ ਤਾਂ ਬਜ਼ੁਰਗਾਂ ਦਾ ਤੁਸੀਂ ਜ਼ਿਕਰ ਕਰ ਰਹੇ ਸੀ ਕਿ ਬਜ਼ੁਰਗ ਦੇਖੋ, ਹੁਣ ਵੀ ਮੈਂ ਕਈਆਂ ਨੂੰ ਤਾਂ ਮੈਂ ਇਨ ਪਰਸਨ ਜਾਣਦਾ, 87 ਸਾਲ ਦੇ ਨੇ, ਬਿਲਕੁਲ ਸਹੀ ਪਏ ਨੇ।
ਰਾਈਟ,
ਜਨਮੇਜਾ ਸਿੰਘ ਜੌਹਲ ਦੇਖੋ ਤੁਸੀਂ, ਮੈਨੂੰ ਲੱਗਦਾ ਕਿ 95 ਸਾਲ ਤੋਂ ਵੀ ਉੱਤੇ ਏਜ ਹੈ ਤੇ ਸਭ ਕੁਝ ਹੈ।
ਹਾਂਜੀ, ਬਹੁਤ ਬਹੁਤ ਫਿੱਟ ਪਏ ਨੇ।
ਤੇ ਤੁਸੀਂ ਥੋੜਾ ਜਿਹਾ ਇਹ ਦੱਸੋ ਕਿ ਜਿਹੜਾ ਖਾਣ ਪੀਣ ਆ, ਇਹ ਉਮਰ ਦੇ ਉੱਤੇ ਵੀ ਮਾਰ ਕਰਦਾ?
ਬਹੁਤ ਵੱਡਾ ਇਫੈਕਟ ਪੈਂਦਾ ਜੀ ਇਹਦਾ। ਹੁਣ ਆਪਣੇ ਅੰਦਰ ਮੰਨ ਲਓ ਇੱਕ ਤਰ੍ਹਾਂ ਦੀ ਬੈਂਕ ਆ, ਆਪਣੇ ਅੰਦਰ ਆਇਰਨ ਆ, ਆਪਣੇ ਅੰਦਰ ਵਾਈਟਾਮਿਨਸ ਨੇ, ਵਾਈਟਾਮਿਨ ਸੀ ਆ, ਇਮਿਊਨ ਸਿਸਟਮ ਜਿਹਤੇ ਆਪਣਾ ਵਰਕ ਕਰਦਾ, ਵਾਈਟਾਮਿਨ B12 ਆਪਣੇ ਹਾਰਮੋਨਸ ਨੇ, ਟੈਸਟੋਸਟੇਰੋਨ ਨੇ, ਏਜ ਦੇ ਅਕੋਰਡਿੰਗ ਇਹ ਘਟੀ ਜਾਣੇ। ਹੁਣ ਮੰਨ ਲਓ ਤੁਸੀਂ ਅੱਜ ਯੰਗ ਬੈਠੇ ਹੋ ਨਾ, ਹੁਣ ਮੈਂ ਅੱਜ ਜਿਵੇਂ ਮੈਂ ਬੋਲਦਾ, ਹੁਣ ਯੰਗ ਏਜ ਆ, ਯੰਗ ਏਜ ਦੇ ਵਿੱਚ ਆਪਾਂ ਨੂੰ ਘੁੰਮਣਾ ਫਿਰਨਾ ਵਧੀਆ ਲੱਗਦਾ। ਮੁੰਡਿਆਂ ਨੂੰ ਕੁੜੀਆਂ, ਕੁੜੀਆਂ ਨੂੰ ਮੁੰਡੇ, ਗੱਡੀਆਂ, ਕਾਰਾਂ, ਲਾਊਡ ਮਿਊਜ਼ਿਕ, ਇਹ ਬਹੁਤ ਵਧੀਆ ਲੱਗਦਾ ਯੰਗ ਏਜ ਦੇ ਵਿੱਚ। ਇਹ ਕਾਹਤੇ ਆ? ਇਹ ਆਪਣੇ ਹਾਰਮੋਨਸ ਦਾ ਰੋਲ ਪਲੇ ਆ। ਅੱਜ ਆਪਣੇ ਹਾਰਮੋਨਸ ਪੀਕ ਤੇ ਆ, ਇਹ ਆਪਾਂ ਨੂੰ ਚੀਜ਼ ਬਹੁਤ ਵਧੀਆ ਲੱਗਦੀ ਆ। ਜਦੋਂ ਆਪਾਂ 40 ਟੱਪਦੇ ਆ, ਫਿਰ ਆਪਾਂ ਨੂੰ ਇਹ ਚੀਜ਼ਾਂ ਥੋੜ੍ਹੀਆਂ ਐਂ ਲੱਗਦਾ ਵੀ ਯਾਰ ਛੱਡ, ਇਹਨਾਂ ਤੋਂ ਆਪਾਂ ਕੀ ਕਰਾਉਣਾ ਨਾ, ਸਿੰਪਲ ਲਾਈਫ ਸਟਾਈਲ ਜੀਓ। ਆਪਾਂ ਕਹਿੰਦੇ ਬੰਦੇ ਸਿਆਣੇ ਹੋ ਗਏ। ਉਹ ਸਿਆਣੇ ਨਹੀਂ ਹੋਏ, ਉਹਨਾਂ ਦੇ ਹਾਰਮੋਨਸ ਨੀਚੇ ਆ ਗਏ। ਜਿਹੜੇ ਬੰਦੇ ਦੇ ਹਾਰਮੋਨਸ ਪੀਕ ਤੇ ਨੇ, ਫਿਰ ਉਹ ਭਾਵੇਂ 50 ਦਾ, ਭਾਵੇਂ ਉਹ 60 ਦਾ, ਭਾਵੇਂ ਉਹ 70 ਦਾ, ਫਿਰ ਮੈਟਰ ਨਹੀਂ ਕਰਦਾ। ਆਪਾਂ ਸੁਣਦੇ ਹੁੰਦੇ ਆ ਨਾ ਫਿਟਨੈਸ ਦੇ ਵਿੱਚ।
ਉਮਰ ਜਿਹੜੀ ਮਰਜ਼ੀ ਹੋਵੇ, ਹਾਰਮੋਨਸ ਨੂੰ ਆਪਾਂ ਰੱਖ ਸਕਦੇ ਹਾਂ ਪੀਕ ਤੇ?
ਹਾਰਮੋਨਸ ਬਿਲਕੁਲ, ਤੁਸੀਂ ਵਿਦ ਡਾਈਟ, ਵਿਦ ਐਕਸਰਸਾਈਜ਼।
ਅੱਛਾ।
ਹੁਣ ਇਹ ਚੀਜ਼ ਮੈਂ ਤੁਹਾਨੂੰ ਦੱਸ ਦਿੰਦਾ, ਐਕਟਰ ਐਕਟਰਸ ਨੇ, ਹੁਣ ਆਪਾਂ ਦੇਖਦੇ ਹਾਂ ਬੰਦਾ 60 ਸਾਲ 'ਚ ਵੀ ਯੰਗ ਆ ਜਾਂ ਕੋਈ ਐਕਟਰਸ ਆ, ਹਨਾ, ਹਾਂ ਹਨਾ, ਉਹ ਯੰਗ ਆ।
ਹੀਰੋ ਦਾ ਰੋਲ ਕਰਦਾ, ਹੀਰੋਇਨ ਹੁੰਦੀ ਹੈ 29 ਸਾਲ ਦੀ। ਹਾਂ।
ਉਹਦੇ ਪਿੱਛੇ ਕੋਈ ਰਾਕੇਟ ਸਾਇੰਸ ਨਹੀਂ ਹੈਗੀ ਵੀ ਚਲੋ ਉਹ ਨੋ ਡਾਊਟ ਉਹ ਟਰੀਟਮੈਂਟ ਬਹੁਤ ਲੈਂਦੇ ਆ, ਉਹਨਾਂ ਦੇ ਡਾਕਟਰਸ ਉੱਦਾਂ ਦੇ ਹੁੰਦੇ ਆ, ਡਾਈਟੀਸ਼ੀਅਨ ਉੱਦਾਂ ਦੇ ਹੁੰਦੇ ਆ, ਬਟ ਇਹਦੇ ਪਿੱਛੇ ਡੀਪ ਰੀਜ਼ਨ ਇੱਕੋ ਨਿਕਲਦਾ, ਉਹਨਾਂ ਦੇ ਹਾਰਮੋਨਸ। ਉਹਨਾਂ ਨੂੰ ਆਪਣੇ ਹਾਰਮੋਨਸ ਦੀ ਨੌਲੇਜ ਆ ਵੀ ਅਸੀਂ ਆਪਣੇ ਹਾਰਮੋਨ ਕਿੱਦਾਂ ਪੀਕ ਤੇ ਲੈ ਕੇ ਜਾਣੇ ਆ। ਉਹ ਐਵਰੀ ਉਹਨਾਂ ਨੇ 6 ਮੰਥ ਜਾਂ ਸਾਲ ਬਾਅਦ ਉਹਨਾਂ ਨੇ ਆਪਣੇ ਬਾਡੀ ਦਾ ਟੈਸਟ ਕਰਾਉਣਾ, ਬਲੱਡ ਵਰਕ ਕਰਾਉਣਾ, ਜਿਹੜੀ ਜਿਹੜੀ ਚੀਜ਼ ਦੀ ਡੈਫੀਸ਼ੀਐਂਸੀ ਆਈ, ਉਹਨਾਂ ਨੇ ਵਿਦ ਡਾਈਟ, ਵਿਦ ਐਕਸਰਸਾਈਜ਼ ਉਹ ਚੀਜ਼ ਫਿਰ ਚੱਕ ਕੇ ਪੀਕ ਤੇ ਲੈ ਜਾਣੀ ਆ, ਜਿਨ੍ਹਾਂ ਨੇ ਉਹਨਾਂ ਨੂੰ ਯੰਗ ਦਾ ਯੰਗ ਰੱਖਣਾ।
ਬਟ ਆਪਾਂ ਹੈਰਾਨ ਹੋਈ ਜਾਂਦੇ ਹੁੰਦੇ ਆ ਵੀ ਇਹ ਯਾਰ 60 ਸਾਲ ਦਾ ਫਿੱਟ ਪਿਆ, ਇਹ ਕਿੱਦਾਂ ਨਾ। ਉਹ ਕੋਈ ਰਾਕੇਟ ਸਾਇੰਸ ਨਹੀਂ, ਉਹ ਸਾਰਾ
ਤੁਸੀਂ ਅਨਿਲ ਕਪੂਰ ਦੀ ਐਗਜ਼ਾਮਪਲ ਲੈ ਸਕਦੇ ਹੋ, ਮੈਂ ਖਿਆਲ 66 ਪਲੱਸ ਨੇ ਉਹ।
ਜਿੰਨੇ ਵੀ ਨੇ, ਚਾਹੇ ਆਪਣਾ ਸਲਮਾਨ ਖਾਨ ਹੋ ਗਿਆ, ਆਮਿਰ ਖਾਨ ਹੋ ਗਿਆ ਨਾ, ਤੁਸੀਂ ਇਹਨਾਂ ਦੀ ਇੰਟਰਵਿਊ ਸੁਣੋਗੇ ਨਾ, ਉਹਨਾਂ ਨੂੰ ਬਹੁਤ ਲੋਕ ਪੁੱਛਦੇ ਵੀ ਤੁਹਾਡੀ ਫਿਟਨੈਸ ਦਾ ਰਾਜ ਕੀ ਆ। ਉਹਨਾਂ ਨੇ ਇਹੀ ਗੱਲ ਕਹਿਣੀ ਯਾਰ ਵੀ ਅਸੀਂ ਡਾਈਟ ਦਾ ਧਿਆਨ ਰੱਖਦੇ ਹਾਂ, ਅਸੀਂ ਐਕਸਰਸਾਈਜ਼ ਕਰਦੇ ਹਾਂ। ਬਟ ਆਪਾਂ ਹੈਰਾਨ ਹੋਣ ਤੋਂ ਬਿਨਾਂ ਕੁਝ ਨਹੀਂ ਕਰਦੇ, ਨਾ ਆਪਾਂ ਡਾਈਟ ਕਰਦੇ ਨਾ ਆਪਾਂ ਡਾਈਟ ਕਰਦੇ ਹਾਂ, ਨਾ ਆਪਾਂ ਐਕਸਰਸਾਈਜ਼ ਕਰਦੇ ਹਾਂ, ਆਪਾਂ ਸਿਰਫ ਸ਼ੌਕ ਹੁੰਦੇ ਹਾਂ ਵੀ ਇਹ ਕਿੱਦਾਂ ਹਨਾ।
ਆਮ, ਸਹੀ ਗੱਲ ਆ ਬਿਲਕੁਲ।
ਬਟ ਉਹ ਸਿੰਪਲ ਵੇ ਆ ਇੱਕ, ਐਕਸਰਸਾਈਜ਼ ਤੇ ਡਾਈਟ।